ਹੈਲੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂਗੀ ਕਿ ਤੁਹਾਡੀ ਐਕਚੁਅਲ ਅਪਰੋਚ, ਸਟ੍ਰੈਟਜੀ ਕੀ ਹੋਣੀ ਚਾਹੀਦੀ ਹੈ ਕਿ ਤੁਸੀਂ ਇੱਕ ਵਧੀਆ ਲੈਵਲ ਤੇ PSTET ਦੀ ਤਿਆਰੀ ਕਰ ਸਕਦੇ ਹੋ। ਠੀਕ ਹੈ? ਜਿਹੜੇ ਬੱਚੇ ਬਿਲਕੁਲ ਫਰੈਸ਼ਰ ਨੇ, ਉਹ ਆਪਣਾ ਫਰਸਟ ਅਟੈਂਪਟ 'ਚ ਪੇਪਰ ਕ੍ਰੈਕ ਕਲੀਅਰ ਕਿਵੇਂ ਕਰ ਸਕਦੇ ਨੇ? ਠੀਕ ਹੈ? ਮੈਂ ਤੁਹਾਨੂੰ ਸਿਰਫ ਗਾਈਡ ਕਰੂੰਗੀ, ਬਿਨਾਂ ਕੋਚਿੰਗ ਸੈਂਟਰ ਜਾ ਕੇ ਤੁਸੀਂ ਘਰ ਬੈਠੇ ਆਪਣਾ paper self study through clear ਕਰ ਸਕਦੇ ਹੋ। ਜਿਹੜੇ ਬੱਚੇ ਫਾਈਨੈਂਸ਼ੀਅਲੀ ਤੌਰ ਤੇ ਬੈਚ ਨਹੀਂ ਲੈ ਸਕਦੇ, ਉਹ ਘਰ ਬੈਠੇ ਸੈਲਫ ਸਟੱਡੀ ਕਰਕੇ ਆਪਣਾ ਪੇਪਰ PSTET 2025 clear ਕਰ ਸਕਦੇ ਨੇ। ਠੀਕ ਹੈ? ਅੱਜ ਮੈਂ ਤੁਹਾਡੇ ਨਾਲ ਉਸ ਦੇ ਰਿਗਾਰਡਿੰਗ ਹੀ ਗੱਲ ਕਰਨ ਜਾ ਰਹੀ ਹਾਂ ਕਿ ਤੁਸੀਂ ਘਰ ਬੈਠੇ PSTET ਕਿਵੇਂ ਕਲੀਅਰ ਕਰਨਾ ਹੈ। ਠੀਕ ਹੈ? PSTET ਦੇ ਵਿੱਚ ਪੰਜ ਸਬਜੈਕਟ ਹੁੰਦੇ ਨੇ। ਪੇਪਰ 1 ਦੇ ਵਿੱਚ Psychology, Language 1, Punjabi language to English, EVS, Mathematics। ਠੀਕ ਹੈ? ਐਂਡ ਪੇਪਰ 2 ਦੇ ਵਿੱਚ ਵੀ ਪੰਜ ਸਬਜੈਕਟ ਹੁੰਦੇ ਨੇ। ਜਿਹੜੇ ਫਸਟ ਤਿੰਨ ਹੁੰਦੇ ਨੇ, CDP, Language 1, Punjabi language to English, ਇਹ ਤਿੰਨੋਂ ਸਬਜੈਕਟ ਪੇਪਰ 1 ਤੇ ਪੇਪਰ 2 ਦੇ ਵਿੱਚ ਕਾਮਨ ਹੁੰਦੇ ਨੇ। ਤੇ ਪੇਪਰ 2 ਵਿੱਚ ਜਿਹੜੇ ਬੱਚਿਆਂ ਕੋਲ SST ਦਾ ਕੰਬੀਨੇਸ਼ਨ ਹੁੰਦਾ, ਉਹਨਾਂ ਕੋਲ SST, and ਜਿਹੜਿਆਂ ਕੋਲ ਮੈਥਮੈਟਿਕਸ ਤੇ ਸਾਇੰਸ ਦਾ ਕੰਬੀਨੇਸ਼ਨ ਹੁੰਦਾ, ਉਹਨਾਂ ਨੂੰ ਪੇਪਰ ਵਿੱਚ ਮੈਥਮੈਟਿਕਸ ਤੇ ਸਾਇੰਸ ਆਉਂਦੀ ਆ। ਠੀਕ ਹੈ? ਚਲੋ ਗੱਲ ਕਰਦੇ ਹਾਂ ਆਪਾਂ ਕਿ ਆਪਾਂ ਪੇਪਰ ਦੀ ਪ੍ਰੈਪਰੇਸ਼ਨ ਕਿਵੇਂ ਕਰੀਏ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ CDP ਦੀ, ਚਾਈਲਡ ਡਿਵੈਲਪਮੈਂਟ ਐਂਡ ਪੈਡਾਗੋਜੀ ਦੀ, ਜਿਹੜੀ ਕਿ ਆਪਾਂ ਨੂੰ ਪੇਪਰ 1 ਦੇ ਵਿੱਚ ਵੀ 30 ਮਾਰਕਸ ਦੀ ਆਉਂਦੀ ਆ, ਪੇਪਰ 2 ਦੇ ਵਿੱਚ ਵੀ 30 ਮਾਰਕਸ ਦੀ ਆਉਂਦੀ ਆ। ਠੀਕ ਹੈ? ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਬੈਸਟ ਬੁੱਕਸ ਦੀ। ਬੈਸਟ ਬੁੱਕਸ ਕਿਹੜੀਆਂ ਨੇ? ਜਿਹੜੀਆਂ ਤੁਸੀਂ ETT ਕਰ ਰਹੇ ਹੋ ਜਾਂ BEd ਕਰ ਰਹੇ ਹੋ, ਤੁਹਾਡੀ ETT ਦੀ ਬੁੱਕ ਹੋਵੇਗੀ CDP ਦੀ ਜਾਂ ਫਿਰ BEd ਦੀ ਬੁੱਕ CDP ਦੀ। ਠੀਕ ਹੈ? ਇਹ ਦੋਨੋਂ ਹੀ ਬੁੱਕਸ ਤੁਹਾਡੇ ਲਈ ਬਹੁਤ ਹੀ ਹੈਲਪਫੁਲ ਰਹਿਣ ਵਾਲੀਆਂ ਨੇ। ਇਹ ਦੋਨੋਂ ਹੀ ਬੁੱਕਸ ਤੁਸੀਂ ਪੜ੍ਹ ਲਓਗੇ ਅਗਰ, ਤਾਂ ਤੁਹਾਡੇ 30 ਮਾਰਕਸ ਨੇ ਜਿਹੜੇ ਉਹ ਬਹੁਤ ਹੀ ਆਸਾਨੀ ਨਾਲ ਤੁਸੀਂ ਅਚੀਵ ਕਰ ਲਓਗੇ। ਠੀਕ ਹੈ? ਕੋਈ ਵੀ ਮਾਰਕੀਟ ਬੁੱਕਸ ਦੀ ਮੈਂ ਤੁਹਾਨੂੰ ਸਲਾਹ ਨਹੀਂ ਦੂੰਗੀ, ਕਿਉਂਕਿ ਮਾਰਕੀਟ ਬੁੱਕਸ ਨੇ ਜਿਹੜੀਆਂ, ਉਹਨਾਂ ਵਿੱਚ ਬਹੁਤ ਸਾਰੀਆਂ ਮਿਸਟੇਕਸ ਹੁੰਦੀਆਂ ਨੇ। ਠੀਕ ਹੈ? ਉਹ ਜਿਹੜੀਆਂ ਮਿਸਟੇਕਸ ਉਹਦੇ ਵਿੱਚ ਆ ਰਹੀਆਂ ਨੇ, ਉਹ ਬਹੁਤ ਵੱਡੀ ਡਿਸਐਡਵਾਂਟੇਜ ਆ ਮਾਰਕੀਟ ਬੁੱਕਸ ਦੀ। ਵੈਸੇ ਸਾਰੀਆਂ 'ਚ ਤਾਂ ਨਹੀਂ ਹੁੰਦੀਆਂ, ਬਟ ਜ਼ਿਆਦਾਤਰ ਬੁੱਕਸ ਦੇ ਵਿੱਚ ਮਿਸਟੇਕਸ ਦੇਖਣ ਨੂੰ ਮਿਲਦੀਆਂ ਨੇ। ਤਾਂ ਮੈਂ ਤੁਹਾਨੂੰ ਆਹੀ ਗਾਈਡ ਕਰਨਾ ਚਾਹੂੰਗੀ ਕਿ ਤੁਸੀਂ ETT ਤੇ BEd ਦੀਆਂ ਬੁੱਕਸ ਹੀ CDP ਦੀਆਂ ਅਗਰ ਪੜ੍ਹ ਲਓਗੇ ਤਾਂ ਤੁਸੀਂ 30 ਮਾਰਕਸ ਆਸਾਨੀ ਨਾਲ ਅਚੀਵ ਕਰ ਸਕਦੇ ਹੋ। ਠੀਕ ਹੈ? ਇਸ ਤੋਂ ਬਾਅਦ ਇੱਕ ਸਵਰਨ ਦੀ ਬੁੱਕ ਆਉਂਦੀ ਆ PYQ ਦੀ, ਪ੍ਰੀਵੀਅਸ ਈਅਰ ਕੁਐਸਚਨ ਹੁੰਦੇ ਨੇ ਉਹ 'ਚ, ਪ੍ਰੀਵੀਅਸ ਈਅਰ ਪੇਪਰ ਹੁੰਦੇ ਨੇ 2011 ਤੋਂ ਲੈ ਕੇ 2024 ਤੱਕ। ਠੀਕ ਹੈ? ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਭ ਤੋਂ ਪਹਿਲਾਂ PSTET 2011 ਚ ਸਟਾਰਟ ਹੋਇਆ ਸੀ, ਤਾਂ 2011 ਤੋਂ ਲੈ ਕੇ 2024 ਤੱਕ ਦੇ ਪ੍ਰੀਵੀਅਸ ਈਅਰ ਪੇਪਰ ਸਵਰਨ ਦੀ ਬੁੱਕ ਵਿੱਚ ਆਉਂਦੇ ਨੇ। ਠੀਕ ਹੈ? ਤਾਂ ਤੁਹਾਨੂੰ ਉਹ ਬੁੱਕ ਲੈ ਲੈਣੀ ਚਾਹੀਦੀ ਆ PYQ ਵਾਲੀ। ਤਾਂ ਕੰਟੈਂਟ ਵਾਲੀ ਬੁੱਕ ਦੀ ਮੈਂ ਸਲਾਹ ਤੁਹਾਨੂੰ ਨਹੀਂ ਦਊਂਗੀ, ਕਿਉਂਕਿ ਉਹ ਤੁਹਾਡੇ ਲਈ ਹੈਲਪਫੁਲ ਨਹੀਂ ਹੁੰਦੀ। ਜ਼ਿਆਦਾਤਰ ਤੁਹਾਡੇ ਲਈ ਸਵਰਨ ਦੀ PYQ ਦੀ ਬੁੱਕ ਹੀ ਹੈਲਪਫੁਲ ਆ। ਤੁਸੀਂ ਉਹੀ ਲਓ ਤਾਂ ਉਹਦੇ ਨਾਲ ਹੀ ਤੁਸੀਂ ਬਹੁਤ ਵਧੀਆ ਮਾਰਕਸ ਅਚੀਵ ਕਰ ਸਕਦੇ ਹੋ CDP ਦੇ। ਇਸ ਤੋਂ ਬਾਅਦ MCQs ਵਗੈਰਾ, ਮੌਕ ਟੈਸਟ, ਉਹ ਤੁਸੀਂ CDP ਦੇ ਅਗਰ ਲਾਉਂਦੇ ਰਹਿੰਦੇ ਹੋ ਤਾਂ ਤੁਹਾਨੂੰ ਟੌਪਿਕ ਵਾਈਜ਼ ਕੁਐਸਚਨਾਂ ਦੀ ਸਮਝ ਆਉਣ ਲੱਗ ਜਾਂਦੀ ਆ, ਠੀਕ ਹੈ। ਇਸ ਤੋਂ ਬਾਅਦ ਜਿਹੜੀ ਪੈਡਾਗੋਜੀ ਆਉਂਦੀ ਆ, ਠੀਕ ਹੈ, CDP ਦੇ ਵਿੱਚ ਪੈਡਾਗੋਜੀ ਆਉਂਦੀ ਆ ਜਿਹੜੀ, ਉਹ ਪੇਪਰ 1 ਲਈ ਤਾਂ ਜਿਹੜੇ 6 ਤੋਂ ਲੈ ਕੇ 11 ਸਾਲ ਤੱਕ ਦੇ ਬੱਚੇ ਹੁੰਦੇ ਨੇ, ਠੀਕ ਹੈ, ਉਹਨਾਂ ਦੇ ਲੈਵਲ ਦੀ ਆਉਂਦੀ ਆ। ਪੇਪਰ 2 ਵਿੱਚ 11 ਤੋਂ ਲੈ ਕੇ 14 ਸਾਲ ਤੱਕ ਦੇ ਬੱਚਿਆਂ ਦੇ ਲੈਵਲ ਦੀ ਆਉਂਦੀ ਆ, ਠੀਕ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਲੈਂਗੁਏਜ 1 ਪੰਜਾਬੀ ਦੀ, ਠੀਕ ਹੈ। ਸਭ ਤੋਂ ਪਹਿਲਾਂ ਲੈਂਗੁਏਜ ਪ੍ਰੋਫੀਸ਼ੀਐਂਸੀ ਆਉਂਦੀ ਹੈ। ਇਹਨਾਂ ਨੇ ਇਸ ਪੰਜਾਬੀ ਦੇ ਪਾਰਟ ਨੂੰ ਦੋ ਪਾਰਟਸ ਦੇ ਵਿੱਚ ਡਿਵਾਈਡ ਕੀਤਾ ਹੋਇਆ, ਠੀਕ ਹੈ। ਪਹਿਲਾਂ ਆਉਂਦੀ ਹੈ ਲੈਂਗੁਏਜ ਪ੍ਰੋਫੀਸ਼ੀਐਂਸੀ 15 ਮਾਰਕਸ ਦੀ, ਠੀਕ ਹੈ, 15 ਨੰਬਰ ਦੀ ਤੁਹਾਨੂੰ। ਉਹਦੇ ਵਿੱਚ ਕੀ ਹੁੰਦਾ? ਪੈਰਾਗ੍ਰਾਫ ਜਾਂ ਫਿਰ ਪੋਇਮ, ਠੀਕ ਹੈ। ਪੈਰਾਗ੍ਰਾਫ ਹੁੰਦਾ ਜਿਹੜਾ, ਉਹ ਤੁਸੀਂ ਆਸਾਨੀ ਨਾਲ ਅਟੈਂਪਟ ਕਰ ਸਕਦੇ ਹੋ, ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੁੰਦੀ, ਈਜ਼ੀਲੀ ਆਉਂਦਾ ਉਹ, ਠੀਕ ਹੈ। ਪੈਰਾਗ੍ਰਾਫ ਦੇ ਵਿੱਚੋਂ ਹੀ ਤੁਸੀਂ ਕੁਐਸਚਨ ਲੱਭਣੇ ਹੁੰਦੇ ਨੇ, ਉਹ ਬਹੁਤ ਹੀ ਈਜ਼ੀ ਆਉਂਦਾ ਪੇਪਰ ਦੇ ਵਿੱਚ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪੋਇਮ ਦੀ, ਠੀਕ ਹੈ। ਪੋਇਮ ਹੁੰਦੀਆਂ ਨੇ ਜਿਹੜੀਆਂ, ਉਹਦੀ ਤੁਸੀਂ ਪ੍ਰੈਪਰੇਸ਼ਨ ਜਿਵੇਂ 8ਵੀਂ, 9ਵੀਂ ਤੇ 10ਵੀਂ, ਇਹ ਤਿੰਨ ਕਲਾਸਿਸ ਹੁੰਦੀਆਂ ਨੇ, ਉਹਨਾਂ ਦੀ NCERT books 'ਚੋਂ ਤੁਸੀਂ ਪੋਇਮ ਕਰ ਸਕਦੇ ਹੋ। ਜ਼ਿਆਦਾਤਰ 8ਵੀਂ, 9ਵੀਂ, 10ਵੀਂ ਦੀ NCERT books 'ਚੋਂ ਹੀ ਪੋਇਮ ਆਉਂਦੀ ਆ, ਠੀਕ ਹੈ। ਤੁਹਾਡੇ ਪੈਰਾਗ੍ਰਾਫ ਵਿੱਚ 7 ਕੁਐਸਚਨ ਹੁੰਦੇ ਨੇ ਤੇ ਪੋਇਮ ਵਿੱਚ 8 ਕੁਐਸਚਨ ਹੁੰਦੇ ਨੇ। ਇਹ ਤੁਹਾਡਾ ਪੋਰਸ਼ਨ ਹੋ ਗਿਆ 15 ਨੰਬਰ ਦਾ। ਇਸ ਤੋਂ ਬਾਅਦ ਬਾਕੀ ਬਚਦੇ ਪੰਜਾਬੀ ਦੇ 15 ਨੰਬਰ ਆਉਂਦੇ ਆ ਪੈਡਾਗੋਜੀ, ਠੀਕ ਹੈ, ਲੈਂਗੁਏਜ ਪੈਡਾਗੋਜੀ। ਉਹਦੇ ਵਿੱਚ ਟੌਪਿਕ ਹੈਗੇ ਲਰਨਿੰਗ ਐਂਡ ਐਕੁਜੀਸ਼ਨ, ਸਿੱਖਣਾ ਤੇ ਗ੍ਰਹਿਣ ਕਰਨਾ, ਠੀਕ ਹੈ। ਇਸ ਤੋਂ ਬਾਅਦ ਹੈਗਾ TLM। TLM ਦੇ ਵਿੱਚ ਕੀ ਆ ਜਾਂਦਾ? Visual aids, audio aids, audio visual aids। ਜਿਵੇਂ ਵਿਜ਼ੂਅਲ ਹੁੰਦੀਆਂ ਨੇ, ਪੈਨ ਹੋ ਗਏ, ਚਾਰਟ ਵਗੈਰਾ ਹੋ ਗਏ, ਠੀਕ ਹੈ, ਤੇ ਆਡੀਓ ਹੋ ਗਏ, ਜਿਵੇਂ ਰੇਡੀਓ ਵਗੈਰਾ, ਟੇਪ ਰਿਕਾਰਡਰ ਵਗੈਰਾ ਹੁੰਦੇ ਨੇ, ਠੀਕ ਹੈ। ਆਡੀਓ ਵਿਜ਼ੂਅਲ ਚ ਆ ਜਾਂਦੇ ਨੇ, ਟੀਵੀ ਆ ਗਿਆ ਜਿਵੇਂ, ਕੰਪਿਊਟਰ ਵਗੈਰਾ, ਠੀਕ ਹੈ। ਇਸ ਤੋਂ ਬਾਅਦ ਹੈਗੇ ਲੈਂਗੁਏਜ ਸਕਿੱਲਸ, ਜਿਹੜੀਆਂ ਆਪਣੀਆਂ ਫੋਰ ਸਕਿੱਲਸ ਨੇ, ਭਾਸ਼ਾ ਦੇ ਸਿੱਖਣ ਕੌਸ਼ਲ ਨੇ, ਠੀਕ ਹੈ, ਜਿਵੇਂ ਸੁਣਨਾ, ਬੋਲਣਾ, ਪੜ੍ਹਨਾ, ਲਿਖਣਾ, ਠੀਕ ਹੈ। ਇਹ ਚਾਰ ਕੌਸ਼ਲਾਂ ਬਾਰੇ ਤੁਹਾਨੂੰ ਪੈਡਾਗੋਜੀ ਦੇ ਵਿੱਚ ਕੁਐਸਚਨ ਬਹੁਤ ਜ਼ਿਆਦਾ ਪੁੱਛੇ ਜਾਂਦੇ ਨੇ। ਇਹ ਇੱਕ ਬਹੁਤ ਹੀ ਇੰਪੋਰਟੈਂਟ ਟੌਪਿਕ ਹੈ, ਠੀਕ ਹੈ। ਇਸ ਤੋਂ ਬਾਅਦ ਹੈਗਾ ਅਸੈਸਮੈਂਟ ਐਂਡ ਇਵੈਲੂਏਸ਼ਨ, ਠੀਕ ਹੈ। ਅਸੈਸਮੈਂਟ ਮੀਨਸ ਬੱਚੇ ਨੂੰ ਅਸੈਸ ਕਰਨਾ, ਠੀਕ ਹੈ, ਮੁਲਾਂਕਣ ਕਰਨਾ। ਇਹ ਵੀ ਇੱਕ ਇੰਪੋਰਟੈਂਟ ਟੌਪਿਕ ਹੈ ਤੁਹਾਡਾ ਲੈਂਗੁਏਜ 1 ਦੇ ਵਿੱਚ, ਠੀਕ ਹੈ। ਇਸ ਤੋਂ ਬਾਅਦ ਹੈਗਾ ਪ੍ਰਿੰਸੀਪਲ ਆਫ ਲੈਂਗੁਏਜ ਟੀਚਿੰਗ, ਠੀਕ ਹੈ, ਜਿਹੜੇ ਪੜ੍ਹਾਉਣ ਦੇ ਮਤਲਬ ਸਿਧਾਂਤ ਨੇ ਜਾਂ ਟੀਚਿੰਗ ਮੈਥਡ ਲਾ ਲਓ, ਇਹ ਵੀ ਇੱਕ ਇੰਪੋਰਟੈਂਟ ਟੌਪਿਕ ਇਹਦੇ ਵਿੱਚ ਆ ਗਿਆ।
ਇਹਨਾਂ ਟੌਪਿਕਾਂ ਵਿੱਚੋਂ ਹੀ ਤੁਹਾਨੂੰ ਪੈਡਾਗੋਜੀ ਦੇ ਕੁਐਸਚਨ ਪੰਜਾਬੀ ਦੇ ਆਉਂਦੇ ਨੇ, ਠੀਕ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਲੈਂਗੁਏਜ ਟੂ ਇੰਗਲਿਸ਼ ਦੀ, ਠੀਕ ਹੈ। ਇਹਦੇ ਵਿੱਚ ਵੀ ਫਸਟ ਪੋਰਸ਼ਨ ਤੁਹਾਡਾ ਕੰਪਰੀਹੈਂਸ਼ਨ ਦਾ 15 ਨੰਬਰ ਦਾ ਆਉਂਦਾ, ਠੀਕ ਹੈ। 15 ਮਾਰਕਸ ਦਾ ਤੁਹਾਨੂੰ ਕੰਪਰੀਹੈਂਸ਼ਨ ਆਉਂਦਾ, ਜਿਹਦੇ ਵਿੱਚ ਇੱਕ ਪੈਰਾਗ੍ਰਾਫ ਜਾਂ ਪੋਇਮ ਪੁੱਛੀ ਜਾਂਦੀ ਆ, ਠੀਕ ਹੈ। ਇਸ ਤੋਂ ਬਾਅਦ ਤੁਹਾਨੂੰ ਪੈਡਾਗੋਜੀ ਆਉਂਦੀ ਆ 15 ਮਾਰਕਸ ਦੀ, 15 ਨੰਬਰ ਦੀ ਤੁਹਾਨੂੰ ਪੈਡਾਗੋਜੀ ਆਉਂਦੀ ਆ ਲੈਂਗੁਏਜ ਟੂ ਇੰਗਲਿਸ਼ ਦੇ ਵਿੱਚ ਵੀ, ਠੀਕ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਮੈਥਮੈਟਿਕਸ ਦੀ। ਜਿਹੜੇ ਪੇਪਰ 1 ਵਾਲੇ ਬੱਚੇ ਨੇ, ਉਹ ਤਾਂ 6 ਟੂ 8th class ਤੱਕ ਜਿਹੜੀਆਂ NCERT books ਨੇ ਮੈਥ ਦੀਆਂ, ਉਹਨਾਂ ਤੋਂ ਪ੍ਰੈਪਰੇਸ਼ਨ ਕਰ ਸਕਦੇ ਨੇ, ਠੀਕ ਹੈ। ਇਸ ਤੋਂ ਬਾਅਦ ਜਿਹੜੇ ਪੇਪਰ 2 ਵਾਲੇ ਬੱਚੇ ਨੇ, ਉਹ 6 ਟੂ 10th class ਤੱਕ ਦੀਆਂ ਬੁੱਕਸ NCERT ਦੀਆਂ, ਠੀਕ ਹੈ। ਇਸ ਤੋਂ ਬਾਅਦ 15 ਨੰਬਰ ਦੀ ਤੁਹਾਨੂੰ ਮੈਥਮੈਟਿਕਸ ਪੈਡਾਗੋਜੀ ਆਉਂਦੀ ਆ, ਠੀਕ ਹੈ। ਇਸ ਤੋਂ ਬਾਅਦ ਗੱਲ ਕਰਦੇ ਆ ਸਾਇੰਸ ਪੇਪਰ 2 ਵਾਲਿਆਂ ਲਈ ਤੇ ਸੋਸ਼ਲ ਸਾਇੰਸ ਪੇਪਰ 2 ਵਾਲਿਆਂ ਲਈ, ਠੀਕ ਹੈ। ਉਹ ਵੀ 6 ਟੂ 10th class ਤੱਕ NCERT ਦੀ ਬੁੱਕਸ ਤੋਂ ਪ੍ਰੈਪਰੇਸ਼ਨ ਕਰ ਸਕਦੇ ਨੇ। ਜ਼ਿਆਦਾਤਰ ਜਿਹੜਾ ਤੁਹਾਡਾ PSTET ਦਾ ਪੇਪਰ ਆ, ਉਹ NCERT books ਤੋਂ ਹੀ ਪੁੱਛਿਆ ਜਾਂਦਾ। ਅਗਰ ਤੁਸੀਂ ਸਿਰਫ NCERT books ਹੀ ਪੜ੍ਹਦੇ ਹੋ, ਤਾਂ ਵੀ ਤੁਸੀਂ ਬਹੁਤ ਵਧੀਆ ਨੰਬਰ ਅਚੀਵ ਇਸ ਪੇਪਰ 'ਚੋਂ ਕਰ ਸਕਦੇ ਹੋ, ਠੀਕ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕੁਝ ਇੰਪੋਰਟੈਂਟ ਪੁਆਇੰਟਸ ਦੀ, ਜਿਹੜੇ ਕਿ ਤੁਹਾਡੀ ਪ੍ਰੈਪਰੇਸ਼ਨ ਵਿੱਚ ਬਹੁਤ ਜ਼ਿਆਦਾ ਹੈਲਪਫੁਲ ਰਹਿਣ ਵਾਲੇ ਨੇ। ਸਭ ਤੋਂ ਪਹਿਲਾਂ ਤਾਂ PYQ, previous year question ਹੁੰਦੇ ਨੇ ਜਿਹੜੇ 2011 ਤੋਂ ਲੈ ਕੇ 2024 ਤੱਕ ਦੇ, ਉਹ ਅਗਰ ਤੁਸੀਂ ਪੜ੍ਹਦੇ ਹੋ ਤਾਂ ਤੁਹਾਡੇ ਲਈ ਬਹੁਤ ਜ਼ਿਆਦਾ ਹੈਲਪਫੁਲ ਰਹਿੰਦੇ ਨੇ, ਠੀਕ ਹੈ। ਇਸ ਤੋਂ ਬਾਅਦ ਨੈਕਸਟ ਪੁਆਇੰਟ ਹੈਗਾ fill OMR sheet. Very very important point ਹੈਗਾ ਫਿਲ OMR sheet, ਠੀਕ ਹੈ। ਕਈ ਬੱਚੇ ਹੁੰਦੇ ਨੇ, ਪੇਪਰ ਤੋਂ ਬਾਅਦ ਕਹਿਣਗੇ, ਕੁਐਸਚਨ ਤਾਂ ਮੈਨੂੰ ਸਾਰੇ ਆਉਂਦੇ ਸੀ, ਠੀਕ ਹੈ, ਬਟ ਜਦੋਂ ਮੈਂ OMR ਭਰੀ ਤਾਂ ਉਹ ਗਲਤ ਭਰੀ ਗਈ, ਗੋਲੇ ਗਲਤ ਹੋ ਗਏ ਜਾਂ ਹੋ ਗਿਆ ਬਾਹ ਹੋ ਗਿਆ। ਬਹੁਤ ਜ਼ਿਆਦਾ ਐਕਸਕਿਊਜ਼ ਬੱਚਿਆਂ ਦੇ OMR ਨਾਲ ਰਿਲੇਟਡ ਹੀ ਹੁੰਦੇ ਨੇ, ਠੀਕ ਹੈ। ਤੁਸੀਂ ਇਹ ਗਲਤੀ ਬਿਲਕੁਲ ਨਹੀਂ ਕਰਨੀ, ਤਾਂ ਹੀ ਮੈਂ ਤੁਹਾਨੂੰ ਕਹਿ ਰਹੀ ਹਾਂ, ਤੁਸੀਂ ਪ੍ਰੈਪਰੇਸ਼ਨ ਕਰਨ ਵੇਲੇ OMR sheet fill ਕਰਕੇ ਜ਼ਰੂਰ ਵੇਖਣੀ ਆ। ਜਿਵੇਂ ਤੁਹਾਡੇ ਕੋਲ ਕੋਈ ਵੀ ਕੁਐਸਚਨ ਨੇ, MCQs ਨੇ, ਮੌਕ ਟੈਸਟ ਲਾ ਰਹੇ ਹੋ, ਤਾਂ ਤੁਹਾਡੇ ਕੋਲ ਇੱਕ OMR sheet ਜ਼ਰੂਰ ਹੋਣੀ ਚਾਹੀਦੀ ਆ, ਜਿਹੜੀ ਕਿ ਤੁਸੀਂ ਫਿਲ ਕਰਕੇ ਵੇਖ ਸਕੋ, ਤਾਂ ਕਿ ਤੁਸੀਂ ਪੇਪਰ ਦੇ ਵਿੱਚ ਉਹ ਗਲਤੀਆਂ ਨਾ ਕਰ ਸਕੋ ਜੋ ਬਾਕੀ ਬੱਚੇ ਕਰਦੇ ਨੇ, ਠੀਕ ਹੈ। ਇਹ ਇੱਕ ਵੈਰੀ ਇੰਪੋਰਟੈਂਟ ਪੁਆਇੰਟ ਆ ਜਿਸ ਨੂੰ ਤੁਸੀਂ ਮਿਸ ਨਹੀਂ ਕਰ ਸਕਦੇ। ਇੱਥੇ ਤੁਸੀਂ ਜ਼ਿਆਦਾ ਧਿਆਨ ਦੇਣਾ OMR sheet, ਕਿਉਂਕਿ ਜ਼ਿਆਦਾਤਰ ਵੈਲਿਊ OMR sheet ਦੀ ਹੀ ਹੁੰਦੀ ਹੈ ਪੇਪਰ 'ਚ, ਠੀਕ ਹੈ। ਨੈਕਸਟ ਪੁਆਇੰਟ ਹੈਗਾ ਮੈਨੇਜਮੈਂਟ ਆਫ ਟਾਈਮ, ਠੀਕ ਹੈ। ਇਹ ਵੀ ਇੱਕ ਇੰਪੋਰਟੈਂਟ ਪੁਆਇੰਟ ਹੈ, ਮੈਨੇਜਮੈਂਟ ਆਫ ਟਾਈਮ। ਕਈ ਬੱਚੇ ਕਹਿੰਦੇ ਨੇ, ਮੇਰਾ ਪੇਪਰ ਰਹਿ ਗਿਆ ਸੀ, ਮੇਰੇ ਇੰਨੇ ਕੁਐਸਚਨ ਰਹਿ ਗਏ, ਟਾਈਮ ਘੱਟ ਗਿਆ ਸੀ। ਟਾਈਮ ਦੀ ਸ਼ਾਰਟੇਜ ਤੁਹਾਨੂੰ ਨਹੀਂ ਹੋਣੀ ਅਗਰ ਤੁਸੀਂ ਇਹ ਚੀਜ਼ ਪਹਿਲਾਂ ਤੋਂ ਸੋਚ ਕੇ ਚੱਲੋਗੇ, ਠੀਕ ਹੈ। ਅਗਰ ਤੁਸੀਂ ਪਹਿਲਾਂ ਤੋਂ ਹੀ ਕੁਐਸਚਨ, ਜਿਵੇਂ PYP paper, previous year paper ਹੁੰਦੇ ਨੇ, ਠੀਕ ਹੈ, ਅਗਰ ਤੁਸੀਂ ਉਹ ਟਾਈਮ ਲਗਾ ਕੇ ਪੇਪਰ ਸੋਲਵ ਕਰਦੇ ਹੋ, ਤਾਂ ਕਦੇ ਵੀ ਪੇਪਰ ਦੇ ਵਿੱਚ ਟਾਈਮ ਸ਼ਾਰਟੇਜ ਤੁਹਾਡੀ ਨਹੀਂ ਹੋਊਗੀ, ਠੀਕ ਹੈ। ਟਾਈਮ ਤੇ ਤੁਹਾਡਾ ਪੇਪਰ ਫਿਲ ਹੋਊਗਾ, ਟਾਈਮ ਤੇ ਤੁਹਾਡਾ ਪੇਪਰ ਪੂਰਾ ਹੋਊਗਾ, ਬਲਕਿ ਟਾਈਮ ਤੋਂ ਪਹਿਲਾਂ ਪੇਪਰ ਪੂਰਾ ਹੋਊਗਾ, ਉਹ ਤੁਹਾਡਾ ਟਾਈਮ ਜਿਹੜਾ ਥੋੜ੍ਹਾ ਬਹੁਤ ਬਚੂਗਾ, ਉਸ ਦੇ ਵਿੱਚ ਤੁਸੀਂ ਪੇਪਰ ਚੈੱਕਅਪ ਕਰ ਸਕਦੇ ਹੋ। ਕਈ ਵਾਰ ਕੋਈ ਕੁਐਸਚਨ ਰਹਿ ਜਾਂਦਾ, ਉਹ ਤੁਸੀਂ ਫਿਲ ਕਰ ਸਕਦੇ ਹੋ, ਠੀਕ ਹੈ। ਅਗਰ ਤੁਸੀਂ ਮੇਰੇ ਅਕੋਰਡਿੰਗ ਇਸ ਪੇਪਰ ਦੀ ਤਿਆਰੀ ਕਰਦੇ ਹੋ ਤਾਂ ਤੁਸੀਂ ਬਹੁਤ ਹੀ ਅਪਰ ਲੈਵਲ ਦੀ ਪ੍ਰੈਪਰੇਸ਼ਨ ਇਸ ਪੇਪਰ ਦੀ ਕਰ ਸਕਦੇ ਹੋ, ਠੀਕ ਹੈ। ਅਗਰ ਤੁਸੀਂ ਦਿਨ ਦੇ ਵਿੱਚ ਕਈ ਵਾਰ ਕੋਈ ਹੋਰ ਬੱਚੇ ਕੋਰਸ ਚੱਲ ਰਹੇ ਨੇ ਨਾਲ, ਤਾਂ ਅਗਰ ਤੁਸੀਂ ਪੇਪਰ ਦੀ ਤਿਆਰੀ ਲਈ ਸਿਰਫ 2 ਜਾਂ 2.5 ਘੰਟੇ ਵੀ ਦਿਨ ਵਿੱਚ ਕੱਢਦੇ ਹੋ ਤਾਂ ਤੁਸੀਂ ਬਹੁਤ ਵਧੀਆ ਨੰਬਰ ਅਚੀਵ ਕਰ ਸਕਦੇ ਹੋ, ਠੀਕ ਹੈ। ਜਿਹੜਾ ਤੁਹਾਡਾ ਟਾਰਗੇਟ ਆ ਉਹ ਸਿਰਫ ਪੇਪਰ ਕਲੀਅਰ ਕਰਨਾ ਹੀ ਨਹੀਂ ਹੋਣਾ ਚਾਹੀਦਾ, ਠੀਕ ਹੈ। ਅਗਰ ਤੁਸੀਂ ਮੇਰੇ ਚੈਨਲ ਨਾਲ ਜੁੜੇ ਹੋ ਸਿਰਫ 82 ਜਾਂ 90 ਨੰਬਰ ਲੈਣ ਲਈ, ਤਾਂ ਉਹ ਤੁਸੀਂ ਮੇਰੇ ਚੈਨਲ ਤੋਂ ਜਾ ਸਕਦੇ ਹੋ, ਕਿਉਂਕਿ ਆਪਣਾ ਟਾਰਗੇਟ 150 ਨੰਬਰ ਚੋਂ 150 ਨੰਬਰ ਅਚੀਵ ਕਰਨਾ ਹੋਣਾ ਚਾਹੀਦਾ, ਠੀਕ ਹੈ। ਸਿਰਫ 82 ਜਾਂ 90 ਨੰਬਰ ਅਚੀਵ ਕਰਨਾ ਨਹੀਂ, 150 ਚੋਂ 150 ਨੰਬਰ ਅਚੀਵ ਕਰਨਾ ਆਪਣਾ ਟਾਰਗੇਟ ਹੋਣਾ ਚਾਹੀਦਾ। ਤੁਹਾਨੂੰ ਕੀ ਲੱਗਦਾ ਇਹ ਪੋਸੀਬਲ ਨਹੀਂ ਹੈਗਾ? ਸਿਰਫ ਇਹ ਤੁਹਾਡਾ ਵਹਿਮ ਆ। ਅਗਰ ਤੁਸੀਂ ਮੇਰੇ ਨਾਲ ਜੁੜ ਕੇ, ਮੇਰੇ ਚੈਨਲ ਨਾਲ ਜੁੜ ਕੇ ਤਿਆਰੀ ਕਰੋਗੇ, ਠੀਕ ਹੈ, ਤਾਂ ਤੁਹਾਡੇ 150 ਚੋਂ 150 ਨੰਬਰ ਆ ਸਕਦੇ ਨੇ। ਪੋਸੀਬਲ ਹੋ ਸਕਦਾ, ਠੀਕ ਹੈ। ਪੋਸੀਬਲ ਹੋ ਸਕਦਾ ਨਹੀਂ, ਬਲਕਿ ਆਪਾਂ ਪੋਸੀਬਲ ਕਰਨਾ, ਠੀਕ ਹੈ। ਅਗਰ ਤੁਸੀਂ ਆਉਣ ਵਾਲਾ PSTET 2025 crack ਕਰਨਾ ਚਾਹੁੰਦੇ ਹੋ ਤਾਂ ਆਓ ਮੇਰੇ ਚੈਨਲ ਨਾਲ ਜੁੜ ਕੇ ਤਿਆਰੀ ਕਰਦੇ ਹਾਂ। ਆਉਣ ਵਾਲੇ PSTET 2025 ਦੇ ਨੋਟੀਫਿਕੇਸ਼ਨ ਤੱਕ ਤੁਹਾਨੂੰ ਮੇਰੇ ਚੈਨਲ ਤੇ ਉਹ ਹਰ ਇੱਕ ਵੀਡੀਓ PSTET ਦੇ ਸਿਲੇਬਸ ਨਾਲ ਰਿਲੇਟਡ ਅਵੇਲੇਬਲ ਦਿਖੂਗੀ, ਠੀਕ ਹੈ। ਤਾਂ ਤੁਸੀਂ ਮੇਰੇ ਨਾਲ ਜੁੜ ਕੇ ਪ੍ਰੈਪਰੇਸ਼ਨ ਕਰੋਗੇ ਤਾਂ ਆਈ ਪ੍ਰੋਮਿਸ ਕਿ ਤੁਸੀਂ PSTET 2025 clear ਕਰ ਸਕਦੇ ਹੋ, ਠੀਕ ਹੈ। ਆਓ PSTET 2025 ਬਿਨਾਂ ਕੋਚਿੰਗ ਸੈਂਟਰ ਤੋਂ ਘਰ ਬੈਠੇ ਕਲੀਅਰ ਕਰਦੇ ਹਾਂ। ਧੰਨਵਾਦ।